ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤ ਤੇ ਹਮੇਸ਼ਾ ਚੜ੍ਹਦੀ ਕਲਾ ਫਤਿਹ ਬਖਸ਼ਣ। ਤੇ ਅੱਜ ਜੋ ਸਾਖੀ ਤੁਹਾਡੇ ਨਾਲ ਸਾਂਝੀ ਕਰਾਂਗਾ, ਉਹਦੇ ਵਿੱਚ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਸਿੱਖਿਆ ਦਾ ਜੋ ਆਪਣੇ ਸਿੱਖ ਜਗਤ ਦੇ ਉੱਤੇ ਜਾਂ ਸਿੱਖਾਂ ਦੇ ਉੱਤੇ ਜੋ ਅਸਰ ਹੋਇਆ, ਉਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝਾ ਕਰਾਂਗਾ ਤੇ ਬਹੁਤ ਪਿਆਰ ਸਤਿਕਾਰ ਦੇ ਨਾਲ ਸਰਵਣ ਕਰਨਾ ਜੀ। ਜਦੋਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਤੋਂ ਪਾਉਂਟੇ ਗਏ ਸਨ, ਤਾਂ ਉਸ ਸਮੇਂ ਤੋਂ ਹੀ ਉੱਘੇ ਵਿਦਵਾਨ ਤੇ ਬਾਦਸ਼ਾਹੀ ਕਰੋਪੀ ਤੋਂ ਬਚਣ ਵਾਲੇ ਲੋਕਾਂ ਦਾ ਗੁਰੂ ਜੀ ਪਾਸ ਆਉਣਾ ਸ਼ੁਰੂ ਹੋ ਗਿਆ ਸੀ। ਪਾਉਂਟਾ ਸਾਹਿਬ ਜਾ ਕੇ ਦਰਿਆ ਦੀ ਰਮਣੀਕਤਾ ਤੇ ਸਰਸਬਜ਼ ਕਿਨਾਰਿਆਂ ਦੀ ਕੁਦਰਤੀ ਸੋਹਣਾਪਣ ਸਹਿਤ ਵਾਲੇ ਪਾਸੇ ਗੁਰੂ ਜੀ ਦਾ ਉਚੇਚਾ ਧਿਆਨ ਦਿਵਾਇਆ। ਬਕਾਇਦਾ ਰੋਜ਼ਾਨਾ ਹੀ ਕਵੀ ਦਰਬਾਰ ਹੁੰਦੇ ਤੇ ਕਵੀ ਲੋਕ ਆਪਣੀਆਂ ਕਵਿਤਾਵਾਂ ਸੁਣਾਉਂਦੇ। ਕਵਿਤਾ ਦੇ ਹੁਨਰ ਦੇ ਮਾਹਰ ਗੁਰੂ ਜੀ ਹਰ ਗੁਣੀ ਦਾ ਪੂਰਾ ਮਾਣ ਕਰਦੇ, ਖੁੱਲ੍ਹੇ ਇਨਾਮ ਤੇ ਸ਼ਾਬਾਸ਼ ਦਿੰਦੇ। ਕਈ ਪੰਡਤ ਮਹਾਭਾਰਤ ਤੇ ਹੋਰ ਸ਼ਾਸਤਰ ਪੁਰਾਣਾਂ ਦੇ ਵੀਰਤਾ ਵਾਲੇ ਪ੍ਰਸੰਗ ਸਿੱਖਾਂ ਨੂੰ ਸੁਣਾਉਂਦੇ। ਇੱਕ ਵਾਰ ਪੰਡਤ ਰਘੁਨਾਥ ਨੂੰ ਗੁਰੂ ਜੀ ਨੇ ਕਿਹਾ, ਪੰਡਤ ਜੀ, ਤੁਸੀਂ ਸਿੱਖਾਂ ਨੂੰ ਭਾਸ਼ਾ ਤੇ ਸੰਸਕ੍ਰਿਤ ਦੀ ਵਿੱਦਿਆ ਪੜ੍ਹਾਇਆ ਕਰੋ। ਪਰ ਪੰਡਤ ਜੀ ਨੇ ਅੱਗੋਂ ਕੋਰਾ ਜਵਾਬ ਦਿੱਤਾ, ਮਹਾਰਾਜ, ਪੰਡਤ ਲੋਕ ਨੀਵੀਆਂ ਜਾਤਾਂ ਦੇ ਸਿੱਖਾਂ ਨੂੰ ਵਿੱਦਿਆ ਨਹੀਂ ਪੜ੍ਹਾ ਸਕਦੇ, ਸਾਨੂੰ ਐਸਾ ਕਰਨ ਦਾ ਹੁਕਮ ਨਹੀਂ ਹੈ। ਗੁਰੂ ਜੀ ਨੇ ਕਿਹਾ, ਵਿੱਦਿਆ ਦੇਣਾ ਤਾਂ ਪੁੰਨ ਕਰਮ ਹੈ, ਪਰ ਤੁਸੀਂ ਇਸ ਪੁੰਨ ਕਰਮ ਤੋਂ ਵੀ ਘਬਰਾਉਂਦੇ ਹੋ। ਪਰ ਹੱਛਾ, ਸਾਡੇ ਬਚਨਾਂ ਨੂੰ ਚੇਤੇ ਰੱਖਣਾ, ਹੁਣ ਉਹ ਦਿਨ ਆਉਣ ਵਾਲੇ ਹਨ ਜਦ ਤੁਹਾਡੇ ਵਰਗੇ ਪੰਡਤ ਲੋਕ ਸਾਡੇ ਸਿੱਖਾਂ ਕੋਲੋਂ ਵਿੱਦਿਆ ਪ੍ਰਾਪਤ ਕਰਨ ਦੀ ਜਾਚਨਾ ਕਰਿਆ ਕਰਨਗੇ। ਇਹ ਕਹਿ ਕੇ ਗੁਰੂ ਜੀ ਨੇ ਝੱਟ ਹੀ ਅਜਿਹੇ ਸਿਆਣੇ ਤੇ ਸੁਨੱਖੇ ਸਿੱਖਾਂ ਦੀ ਚੋਣ ਕੀਤੀ ਜੋ ਵੇਖਣ ਵਿੱਚ ਪੰਡਤਾਂ ਤੋਂ ਵੀ ਚੰਗੇ ਤੇ ਉੱਚ ਘਰਾਣੇ ਦੇ ਪ੍ਰਤੀਤ ਹੋਣ। ਗੁਰੂ ਜੀ ਨੇ ਉਹਨਾਂ ਨੂੰ ਕਾਸ਼ੀ ਵਿੱਦਿਆ ਪ੍ਰਾਪਤ ਕਰਨ ਲਈ ਭੇਜਿਆ। ਉਦੋਂ ਦੇ ਗਏ ਹੋਏ ਉਹ ਸੰਸਕ੍ਰਿਤ ਦੇ ਵਿਦਵਾਨ ਆਲਮ ਬਣ ਗਏ। ਕਈ ਸਾਲਾਂ ਮਗਰੋਂ ਅਨੰਦਪੁਰ ਸਾਹਿਬ ਪੁੱਜੇ, ਜੋ ਇਹਨਾਂ ਦੇ ਆਉਣ ਤੇ ਗੁਰੂ ਜੀ ਨੇ ਹਰ ਸਿੱਖ ਨੂੰ ਵਿੱਦਿਆ ਪੜ੍ਹਨ ਦਾ ਹੁਕਮ ਦਿੱਤਾ ਤੇ ਉਸ ਲਈ ਸਮਾਂ ਮੁਕੱਰਰ ਵੀ ਕਰ ਦਿੱਤਾ। ਉਸ ਸਮੇਂ ਵਿੱਦਿਅਕ ਸਭਾਵਾਂ ਤੇ ਕਵੀਆਂ ਦੇ ਕਵੀ ਦਰਬਾਰ ਰੋਜ਼ ਹੀ ਲੱਗਦੇ ਤੇ ਸਭ ਸੰਗਤਾਂ ਵਿੱਦਿਆ ਦੇ ਉੱਚ ਰਸ ਦਾ ਆਨੰਦ ਮਾਣਦੀਆਂ। ਦੱਸਦੇ ਹਨ ਕਿ ਗੁਰੂ ਜੀ ਦੇ ਦਰਬਾਰ ਵਿੱਚ ਇਸ ਸਮੇਂ ਤੱਕ 52 ਕਵੀ ਬਣ ਚੁੱਕੇ ਸਨ। ਸ਼ਿੰਗਾਰ, ਕਰੁਣਾ, ਹਾਸ ਤੇ ਬੀਰ ਰਸੀ ਆਦਿ ਸਭ ਪ੍ਰਕਾਰ ਦੀਆਂ ਕਵਿਤਾਵਾਂ ਵਿਦਵਾਨ ਕਵੀ ਰਚ ਕੇ ਗੁਰੂ ਦਰਬਾਰ ਵਿੱਚ ਪੇਸ਼ ਕਰਦੇ ਤੇ ਗੁਰੂ ਜੀ ਯਥਾਯੋਗ ਸਲਾਹੁਤਾ ਵੀ ਕਰਦੇ ਤੇ ਇਨਾਮ ਵੀ ਉਹਨਾਂ ਨੂੰ ਦਿੱਤੇ ਜਾਂਦੇ।
ਕਿਸੇ ਚੀਜ਼ ਦਾ ਵੀ ਇਸ ਦੁਨੀਆ ਵਿੱਚ ਅੰਤ ਨਹੀਂ ਤੇ ਕਿਸੇ ਨੂੰ ਇਹ ਦਾਅਵਾ ਕਰਨ ਦਾ ਵੀ ਸ਼ੌਕ ਨਹੀਂ ਪੈਣਾ ਚਾਹੀਦਾ ਕਿ ਆਹ ਗੱਲ ਬਸ ਇੱਥੋਂ ਤੱਕ ਹੀ ਹੈ। ਪਰ ਫਿਰ ਵੀ ਜਿਤਨੀ ਕੁ ਕਿਸੇ ਨੂੰ ਸਮਝ ਆਉਂਦੀ ਹੈ, ਉਸ ਨੂੰ ਉਤਨੀ ਕੁ ਤੱਕ ਦਾ ਹੀ ਮਾਣ ਹੋ ਜਾਂਦਾ ਹੈ ਤੇ ਉਹ ਸਮਝਦਾ ਹੈ ਕਿ ਇਹ ਹੋਰ ਕੋਈ ਨਹੀਂ ਸਮਝ ਸਕਦਾ। ਪਰ ਇਹ ਕੋਮਲ ਹੁਨਰਾਂ ਦੀ ਵਿੱਦਿਆ ਭਾਵੇਂ ਸੁਖੈਨ ਨਹੀਂ ਹੈ ਤੇ ਹਰ ਕੋਈ ਇਸ ਨੂੰ ਪ੍ਰਾਪਤ ਨਹੀਂ ਕਰ ਸਕਦਾ, ਪਰ ਜਿਸ ਨੂੰ ਪ੍ਰਭੂ ਦੇਵੇ, ਉਹ ਦਰਜਾ ਬਦਰਜਾ ਇਸ ਦੀ ਸਮਝ ਵਿੱਚ ਵੱਧਦਾ ਜਾਂਦਾ ਹੈ। ਇਹ ਕੁਝ ਗੁਰੂ ਦਰਬਾਰ ਵਿੱਚ ਰੋਜ਼ ਹੀ ਹੁੰਦਾ ਰਹਿੰਦਾ ਸੀ ਤੇ ਪਿੰਗਲ ਵਿਆਕਰਣਾਂ ਦਾ ਜਾਣੂ ਆਪਣੀ ਵਿਦਵਤਾ ਨੂੰ ਪ੍ਰਗਟ ਕਰਦਾ ਸੀ ਤੇ ਗੁਰੂ ਜੀ ਅੱਗੇ ਤੋਂ ਅੱਗੇ ਵਧਣ ਵਾਲਿਆਂ ਨੂੰ ਖੂਬ ਖੁੱਲ੍ਹੇ ਇਨਾਮ ਬਖਸ਼ਦੇ ਸਨ।
ਹਰ ਵਿਦਵਾਨ
ਇੰਨੀ ਵਿਸ਼ਾਲ ਦੁਨੀਆ ਦੇ ਵਾਯੂਮੰਡਲ ਵਿੱਚੋਂ ਕਿਸੇ ਨੂੰ ਕੁਝ ਲੱਭਦਾ ਤੇ ਕਿਸੇ ਨੂੰ ਕੁਝ ਹੋਰ ਲੱਭ ਜਾਂਦਾ। ਇਸ ਤਰ੍ਹਾਂ ਸਭ ਵੱਖੋ ਵੱਖ ਤਰ੍ਹਾਂ ਦੇ ਖਿਆਲਾਂ ਦੇ ਪ੍ਰਗਟ ਹੋਣ ਨਾਲ ਇੱਕ ਤਰ੍ਹਾਂ ਨਾਲ ਵਿੱਦਿਆ ਤੇ ਸਾਹਿਤ ਦਾ ਸਾਗਰ ਹੀ ਉਸ ਸਮੇਂ ਠਾਠਾਂ ਮਾਰਨ ਲੱਗ ਜਾਂਦਾ ਸੀ। ਪਰ ਸਾਗਰਾਂ ਦੇ ਸਾਗਰਾਂ ਅਥਾਹ ਸਾਗਰ ਗੁਰੂ ਜੀ ਇਸ ਸਭ ਕੁਝ ਦਾ ਸਰਵੇਖਣ ਤੇ ਫਿਰ ਅਦੁੱਤੀ ਹੌਸਲਾ ਅਫਜ਼ਾਈ ਵੀ ਕਰਦੇ ਸਨ। ਸੋ ਇਸ ਤਰ੍ਹਾਂ ਦੇ ਦਿਨਾਂ ਵਿੱਚ ਇੱਕ ਚੰਦਨ ਨਾਮ ਦਾ ਕਵੀ ਸੀ ਜੋ ਸ੍ਰੀ ਅਨੰਦਪੁਰ ਸਾਹਿਬ ਜਾ ਪੁੱਜਾ। ਉਸ ਨੇ ਇੱਕ ਸਵਈਆ ਬਣਾਇਆ ਹੋਇਆ ਸੀ ਜੋ ਨਿਰੀਆਂ ਬੁਝਾਰਤਾਂ ਵਾਂਗ ਸੀ। ਇਸ ਲਈ ਉਸ ਦੇ ਅਰਥਾਂ ਨੂੰ ਚੰਗੀ ਤਰ੍ਹਾਂ ਉਹ ਆਪ ਤਾਂ ਜਾਣਦਾ ਸੀ। ਇਸ ਲਈ ਉਹ ਕਈ ਥਾਈਂ ਉਹ ਸਵਈਆ ਸੁਣਾ ਕੇ ਤੇ ਕਈਆਂ ਨੂੰ ਪਰਖ ਕੇ ਅਨੰਦਪੁਰ ਸਾਹਿਬ ਪੁੱਜ ਗਿਆ। ਉਸਨੇ ਆਉਂਦੇ ਹੀ ਮਾਣ ਨਾਲ ਕਿਹਾ, ਜੇ ਕੋਈ ਮੇਰੇ ਸਵਈਏ ਦਾ ਅਰਥ ਕਰੇ ਤਾਂ ਮੈਂ ਜਾਣਾਂ ਕਿ ਇੱਥੇ ਕੋਈ ਵਿਦਵਾਨ ਹੈ। ਮੇਰੇ ਸਵਈਏ ਦੇ ਅਰਥ ਤਾਂ ਵੱਡੇ ਵੱਡੇ ਵਿਦਵਾਨ ਨਹੀਂ ਕਰ ਸਕੇ, ਜੇ ਕੋਈ ਇੱਥੇ ਹੈ ਤਾਂ ਅਰਥ ਕਰਕੇ ਦੱਸੇ। ਭਰੇ ਦਰਬਾਰ ਵਿੱਚ ਉਸ ਨੇ ਇਹ ਗੱਲ ਕਹੀ ਜੋ ਬੜੇ ਹੰਕਾਰ ਤੇ ਗਰੂਰ ਵਾਲੀ ਸੀ। ਗੁਰੂ ਜੀ ਦੇ ਕਹਿਣ ਤੇ ਉਸ ਨੇ ਸਵਈਆ ਸੁਣਾ ਦਿੱਤਾ। ਸਾਰੇ ਹੀ ਵਿਦਵਾਨ ਜੋ ਉੱਥੇ ਬੈਠੇ ਹੋਏ ਸਨ, ਵਿਚਰਨ ਲੱਗ ਪਏ ਕਿ ਇਸ ਦੇ ਅਰਥ ਕੀ ਹਨ। ਸਾਰਾ ਕਵੀ ਮੰਡਲ ਸੋਚਣ ਲੱਗ ਪਿਆ, ਪਰ ਬੁਝਾਰਤਾਂ ਨੂੰ ਛੇਤੀ ਨਾਲ ਕੌਣ ਬੂਝ ਸਕਦਾ ਸੀ। ਸਾਹਮਣੇ ਭਾਈ ਧੰਨਾ ਸਿੰਘ ਗੁਰੂ ਕੇ ਘੋੜੇ ਦੀ ਘਾਹੀ ਤੇ ਸੇਵਕ ਸੀ। ਗੁਰੂ ਜੀ ਨੇ ਉਸ ਨੂੰ ਬੁਲਾ ਕੇ ਕਿਹਾ, ਭਾਈ ਧੰਨਾ ਸਿੰਘ, ਇਸ ਚੰਦਨ ਕਵੀ ਦੇ ਸਵਈਏ ਦੇ ਅਰਥ ਤੂੰ ਸੁਣਾ। ਚੰਦਨ ਕਵੀ ਨੇ ਉਸ ਨੂੰ ਫਿਰ ਦੁਬਾਰਾ ਸਵਈਆ ਸੁਣਾ ਦਿੱਤਾ। ਭਾਈ ਧੰਨਾ ਸਿੰਘ ਨੇ ਝੱਟ ਹੀ ਅਰਥ ਦੱਸਣੇ ਸ਼ੁਰੂ ਕਰ ਦਿੱਤੇ, ਜਿਵੇਂ ਅੱਗੇ ਹੀ ਜਾਣਦਾ ਸੀ।
16 ਵਰ੍ਹੇ ਦੀ ਯੁਵਾ ਇਸਤਰੀ ਨੇ 16 ਸਿੰਗਾਰ ਕਰਕੇ
16 ਮਹੀਨਿਆਂ ਪਿੱਛੋਂ ਆਏ ਆਪਣੇ ਹਮ ਉਮਰ 16 ਵਰ੍ਹੇ ਦੇ ਪਤੀ ਨੂੰ ਨਾਲ ਲੈ ਕੇ ਉਸ ਦੀ 16 ਤਰ੍ਹਾਂ ਦੇ ਰਸ ਪਿਆ ਸੇਵਾ ਕੀਤੀ ਤੇ 16 ਨਰਦਾਂ ਵਾਲੇ ਚੌਪੜ ਅੱਗੇ ਬਿਠਾ ਲਿਆ, ਭਾਵ ਦੋਵੇਂ ਚੌਪੜ ਖੇਡਣ ਲੱਗੇ। 16 ਘਰਾਂ ਵਾਲੇ ਚੌਪੜ ਦੀ ਬਾਜੀ ਰਚ ਕੇ 16 ਨਰਦਾਂ ਨਾਲ ਜਿੱਤ ਹਾਰ ਦੀ ਬਾਜੀ ਲਾਈ। ਜੇ 16 ਸਾਲੇ ਪਤੀ ਨੇ ਜਿੱਤ ਲਈ, ਭਾਵ ਉਸ ਦਾ ਸੋਹਲੀਆ ਦਾਊ ਪੈ ਗਿਆ ਤੇ ਉਸਨੇ 16 ਸਾਲਾਂ ਦੀ ਇਸਤਰੀ ਤੋਂ ਰੁਪਿਆ ਜਿੱਤ ਕੇ ਪ੍ਰਾਪਤ ਕਰ ਲਿਆ। ਇਸ ਗੱਲ ਨੇ 16 ਸਾਲਾ ਪਤਨੀ ਦੇ ਚੰਦਰਮਾ ਵਰਗੇ ਮੁਖ ਤੇ ਲੱਜਾ ਲੈ ਆਂਦੀ। ਉਸ ਨੇ ਸ਼ਰਮ ਨਾਲ ਆਪਣੀ ਪਤਲੀ ਜਿਹੀ ਚੁੰਨੀ ਨਾਲ ਆਪਣੇ ਸੁੰਦਰ ਮੁਖ ਨੂੰ ਕੱਜ ਲਿਆ। ਚੰਦਨ ਕਵੀ ਕਹਿੰਦਾ ਹੈ ਕਿ ਪਤਨੀ ਦਾ ਚੁੰਨੀ ਵਿੱਚ ਢਕਿਆ ਮੁਖ ਉਸ ਵੇਲੇ ਇਉਂ ਸੋਭ ਰਿਹਾ ਸੀ ਜਿਵੇਂ ਚੰਦਰਮਾ ਬੱਦਲਾਂ ਦੇ ਝੁੰਡ ਵਿੱਚੋਂ ਥੋੜ੍ਹੀ-ਥੋੜ੍ਹੀ ਚਮਕ ਨਾਲ ਨਜ਼ਰ ਆਉਂਦਾ ਹੈ। ਭਾਈ ਧੰਨਾ ਸਿੰਘ ਦੇ ਸੁੰਦਰ ਤੇ ਰੋਚਕ ਅਰਥਾਂ ਨੇ ਚੰਦਨ ਕਵੀ ਦੀ ਉਂਗਲੀ ਮੂੰਹ ਵਿੱਚ ਪਵਾ ਦਿੱਤੀ। ਉਸ ਦਾ ਗੁਮਾਨ ਤੇ ਆਕੜ ਟੁੱਟ ਭੱਜ ਕੇ ਮਿੱਟੀ ਹੋ ਗਈ। ਉਸ ਨੇ ਮੂੰਹ ਨੀਵਾਂ ਪਾ ਲਿਆ ਤਾਂ ਸਤਿਗੁਰੂ ਜੀ ਨੇ ਕਿਹਾ, ਧੰਨਾ ਸਿੰਘ, ਤੂੰ ਵੀ ਕੋਈ ਸਵਈਆ ਸੁਣਾ ਤੇ ਚੰਦਨ ਕਵੀ ਉਸ ਦੇ ਅਰਥ ਕਰੇ ਤਾਂ ਧੰਨਾ ਸਿੰਘ ਜੀ ਨੇ ਦੋ ਸਵਈਏ ਬੋਲ ਦਿੱਤੇ। ਚੰਦਨ ਕਵੀ ਦੇ ਸਵਈਏ ਨਾਲੋਂ ਇਹ ਸਵਈਏ ਕਿਤੇ ਸੌਖੇ ਸਨ। ਕੇਵਲ ਕਬਹੂੰ ਨਾ ਸ਼ਬਦ ਪਹਿਲੀ ਅੱਧੀ ਲਾਈਨ ਨਾਲ ਜੋੜਨ ਤੇ ਅਰਥ ਸਪਸ਼ਟ ਹੋ ਜਾਂਦੇ ਸਨ। ਪਰ ਚੰਦਨ ਕਵੀ ਉੱਤੇ ਧੰਨਾ ਸਿੰਘ ਦਾ ਐਸਾ ਛਾਪਾ ਪਿਆ ਕਿ ਉਸ ਨੂੰ ਇਹ ਸੌਖੀ ਜਿਹੀ ਗੱਲ ਵੀ ਸਮਝ ਨਾ ਪਈ। ਅਖੀਰ ਧੰਨਾ ਸਿੰਘ ਦੇ ਸਮਝਾਉਣ ਤੇ ਜਦ ਪਤਾ ਲੱਗਾ ਤਾਂ ਬੜਾ ਸ਼ਰਮਸਾਰ ਹੋ ਕੇ ਗੁਰੂ ਜੀ ਦੇ ਚਰਨੀਂ ਲੱਗਾ ਤੇ ਹਉਮੈ ਛੱਡੀ। ਇਸੇ ਤਰ੍ਹਾਂ ਹੀ ਹੰਸਰਾਜ ਕਵੀ ਦਾ ਸਾਨੂੰ ਮਾਣ ਗੁਰੂ ਜੀ ਨੇ ਤੋੜਿਆ ਤੇ ਉਸ ਦੀ ਚੋਰੀ ਫੜੀ। ਗੁਰੂ ਜੀ ਸ੍ਰੀ ਅਨੰਦਪੁਰ ਸਾਹਿਬ ਆਉਣ ਵਾਲੇ ਹਰ ਸਿੱਖ ਨੂੰ ਹੋਰ ਸਿੱਖਿਆ ਦੇ ਨਾਲ ਇਹ ਸਿੱਖਿਆ ਜ਼ਰੂਰੀ ਤੌਰ ਤੇ ਦਿੰਦੇ ਸਨ ਕਿ ਇਸ ਸਮੇਂ ਹਰ ਗੁਰੂ ਨਾਨਕ ਦੇ ਸਿੱਖ ਨੂੰ ਸ਼ਸਤਰਧਾਰੀ ਬਣਨ ਦੀ ਲੋੜ ਹੈ। ਬੱਚੇ, ਬੁੱਢੇ ਤੇ ਇਸਤਰੀਆਂ ਸਭ ਹਥਿਆਰ, ਤਲਵਾਰਾਂ, ਨੇਜੇ ਤੇ ਤੀਰ ਕਮਾਨਾਂ ਰੱਖਣ। ਜਿੰਨੇ ਵੀ ਵੱਧ ਤੋਂ ਵੱਧ ਕੋਈ ਹਥਿਆਰ ਚਲਾਉਣੇ ਸਿੱਖ ਸਕੇ, ਸਿੱਖੇ ਤੇ ਹਥਿਆਰਾਂ ਨਾਲ ਪਿਆਰ ਕਰੇ। ਹਥਿਆਰ ਧਰਮ ਦੀ ਰਾਖੀ ਲਈ ਇਸ ਸਮੇਂ ਪਹਿਨਣੇ ਜ਼ਰੂਰੀ ਹਨ। ਜ਼ਾਲਮ ਦਾ ਦੀਨ ਤੇ ਈਮਾਨ ਤਾਕਤ ਤੇ ਹੰਕਾਰ ਨੇ ਖਤਮ ਕਰ ਦਿੱਤਾ ਹੈ। ਇਸ ਲਈ ਜਾਬਰ ਨਾਲ ਟੱਕਰ ਲੈਣੀ ਹੈ। ਜਾਬਰ ਨਾਲ ਟੱਕਰ ਲਏ ਬਿਨਾਂ ਇਸ ਸਮੇਂ ਧਰਮ ਦੀ ਤੇ ਆਪਣੇ ਆਪ ਦੀ ਰੱਖਿਆ ਕਿਸੇ ਹੋਰ ਤੌਰ ਤਰੀਕੇ ਨਾਲ ਨਹੀਂ ਹੋ ਸਕਦੀ। ਗੁਰੂ ਜੀ ਦੇ ਇਸ ਪ੍ਰਚਾਰ ਨੇ ਸਿੱਖਾਂ ਵਿੱਚ ਸ਼ਸਤਰਾਂ ਦੇ ਹਰ ਸਮੇਂ ਅੰਗ ਸੰਗ ਰੱਖਣ ਦੀ ਲੀਹ ਤੋਰ ਦਿੱਤੀ।
ਭੰਗਾਣੀ ਦੇ ਯੁੱਧ ਤੋਂ ਪਹਿਲੇ ਵੀ ਤੇ ਹੁਣ ਵੀ ਪਹਾੜਾਂ ਵਿੱਚ ਰਹਿੰਦੇ ਗੁੱਜਰ, ਰੰਗੜ ਤੇ ਪਠਾਨ ਲੋਕ ਅਨੰਦਪੁਰ ਸਾਹਿਬ ਆਉਂਦੀਆਂ ਸੰਗਤਾਂ ਨਾਲ ਛੇੜਖਾਨੀਆਂ ਕਰਦੇ ਸਨ। ਸਿੱਖਾਂ ਨੂੰ ਕਮਜ਼ੋਰ ਵੇਖ ਕੇ ਉਹ ਸਮਾਨ ਖੋਹ ਲੈਂਦੇ ਤੇ ਹੋਰ ਲੁੱਟਮਾਰ ਵੀ ਕਰ ਜਾਂਦੇ ਸਨ। ਪਰ ਇਹਨਾਂ ਗੱਲਾਂ ਤੋਂ ਔਕੜਾਂ ਕਾਰਨ ਸਿੱਖਾਂ ਨੂੰ ਹਥਿਆਰ ਰੱਖਣ ਦੀ ਪ੍ਰੇਰਨਾ ਦਾ ਹੋਰ ਵਧੇਰੇ ਅਸਰ ਹੋਇਆ। ਗੁਰੂ ਜੀ ਅਨੰਦਪੁਰ ਸਾਹਿਬ ਤੋਂ ਪਾਉਂਟਾ ਸਾਹਿਬ ਗਏ ਤੇ ਉੱਥੇ ਭੰਗਾਣੀ ਦੇ ਯੁੱਧ ਮਗਰੋਂ ਹੁਣ ਵਾਪਸ ਆ ਕੇ ਇਹ ਗੱਲਾਂ ਫਿਰ ਕਿਤੇ ਕਿਤੇ ਵਾਪਰਨ ਲੱਗੀਆਂ। ਸਿੱਖਾਂ ਦਾ ਜ਼ੋਰ ਪੈਂਦਾ ਤਾਂ ਉਹ ਲੜ ਲੈਂਦੇ, ਭਿੜ ਵੀ ਜਾਂਦੇ, ਆਪਣਾ ਆਪ ਬਚਾ ਲਿਆਉਂਦੇ ਤੇ ਕਿਤੇ ਕਿਤੇ ਲੁੱਟੇ ਵੀ ਜਾਂਦੇ। ਗੁਰੂ ਜੀ ਕੋਲ ਸ਼ਿਕਾਇਤ ਹੁੰਦੀ ਤਾਂ ਗੁਰੂ ਜੀ ਲੁਟੇਰਿਆਂ ਨੂੰ ਸੋਧਣ ਲਈ ਜਿੱਥੇ ਆਪਣੇ ਬੀਰ ਬਹਾਦਰ ਸਿੱਖਾਂ ਨੂੰ ਘੱਲ ਕੇ ਦੋਸ਼ੀਆਂ ਨੂੰ ਸਜ਼ਾ ਦਿੱਤੇ ਬਿਨਾਂ ਨਾ ਰਹਿੰਦੇ, ਪਰ ਇਸ ਦੇ ਨਾਲ ਹੀ ਸ਼ਸਤਰ ਦੇ ਰੱਖਣ ਤੇ ਉਹਨਾਂ ਦੇ ਅਭਿਆਸ ਦੀ ਹੋਰ ਵਧੇਰੇ ਪ੍ਰੇਰਨਾ ਕਰਦੇ।
ਆਲਸੂਨ।
ਪਿੰਡ ਜੋ ਸੀ ਉਹ ਪਿੰਡ ਪਠਾਨਾਂ ਦਾ ਸੀ ਤੇ ਉਸ ਪਿੰਡ ਨੂੰ ਗੁਰੂ ਜੀ ਨੇ ਆਪ ਜਾ ਕੇ ਸੋਧਿਆ, ਜਿਨ੍ਹਾਂ ਬਾਰੇ ਬਹੁਤੀਆਂ ਹੀ ਵਧੇਰੇ ਸ਼ਿਕਾਇਤਾਂ ਪੁੱਜੀਆਂ ਸਨ ਤੇ ਇਹਨਾਂ ਮਾਰਖੋਰੇ ਪਠਾਨਾਂ ਦੇ ਇੰਨੇ ਹੌਸਲੇ ਬੁਲੰਦ ਸਨ ਕਿ ਇਹ ਜਾਂਦੇ ਹੀ ਗੁਰੂ ਜੀ ਦੇ ਸਿੱਖਾਂ ਨੂੰ ਵੀ ਅੱਗੋਂ ਪੈ ਗਏ। ਗੁਰੂ ਜੀ ਦੇ ਹੁਕਮ ਨਾਲ ਸਿੱਖਾਂ ਨੇ ਬਹੁਤੇ ਅੜਨ ਵਾਲੇ ਪਠਾਨਾਂ ਦੇ ਸਿਰ ਧੜ ਨਾਲੋਂ ਜੁਦਾ ਕੀਤੇ ਤੇ ਐਸੀ ਮਾਰ ਮਾਰੀ ਕਿ ਅਗਲੀ ਪਿਛਲੀ ਸਾਰੀ ਕਸਰ ਕੱਢ ਲਈ। ਪਰ ਸ਼ਰਨ ਪੈ ਜਾਣ ਵਾਲਿਆਂ ਨੂੰ ਅੱਗੋਂ ਅਜਿਹੀਆਂ ਹਰਕਤਾਂ ਤੋਂ ਬਾਜ਼ ਰਹਿਣ ਦਾ ਵੀ ਹੁਕਮ ਦਿੱਤਾ ਤੇ ਚੇਤਾਵਨੀ ਵੀ ਦਿੱਤੀ। ਗੁਰੂ ਜੀ ਨੇ ਇਸ ਬਾਰੇ ਤਾਂ ਆਪਣੀ ਕਲਮ ਨਾਲ ਆਪ ਬਚਿੱਤਰ ਨਾਟਕ ਵਿੱਚ ਵੀ ਲਿਖਿਆ ਹੈ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਸੰਗਤ ਅਨੰਦਪੁਰ ਸਾਹਿਬ ਨੂੰ ਆ ਰਹੀ ਸੀ ਕਿ ਰਸਤੇ ਵਿੱਚ ਤਲਬਣ ਪਿੰਡ ਵੱਲ ਇੱਕ ਖੂਹ ਤੇ ਕੁਝ ਪ੍ਰੇਮੀ ਜਲ ਛਕਣ ਲਈ ਗਏ ਤੇ ਕੁਝ ਉੱਥੇ ਹੀ ਖਲੋ ਗਏ। ਪਰ ਇੱਕ 18-19 ਸਾਲ ਦੀ ਮੁਟਿਆਰ ਦੀਪ ਕੌਰ ਬੇਧਿਆਨੇ ਅੱਗੇ ਤੁਰੀ ਗਈ। ਉਸ ਥੋੜ੍ਹੀ ਦੂਰ ਅੱਗੇ ਜਾ ਕੇ ਡਿੱਠਾ ਕਿ ਉਹ ਇਕੱਲੀ ਹੀ ਤੁਰੀ ਜਾ ਰਹੀ ਹੈ। ਪਿੱਛੇ ਧਿਆਨ ਮਾਰਿਆ ਤਾਂ ਅੱਧੇ ਮੀਲ ਦਾ ਬਾਕੀਆਂ ਨਾਲ ਫਰਕ ਪੈ ਗਿਆ ਸੀ। ਉਹ ਰੁਕੀ ਕਿ ਬਾਕੀ ਸੰਗ ਆ ਲਵੇ, ਪਰ ਉਸ ਨੂੰ ਇਕੱਲਿਆਂ ਵੇਖ ਕੇ ਝੱਟ ਹੀ ਚਾਰ ਬਦਨੀਤੇ ਮੁਸਲਮਾਨ ਉਸ ਵੱਲ ਦੌੜ ਕੇ ਆਏ। ਉਹ ਚਾਹੁੰਦੇ ਸਨ ਕਿ ਬੀਬੀ ਨੂੰ ਘੇਰ ਕੇ ਨਾਲ ਲੈ ਜਾਈਏ ਤੇ ਪੱਤ ਲੁੱਟੀਏ। ਇਹ ਗੱਲ ਉਸ ਵੇਲੇ ਜਰਵਾਣਿਆਂ ਦੀ ਆਮ ਹੋ ਗਈ ਸੀ। ਇਹ ਗੱਲ ਉਹਨਾਂ ਦੇ ਮੂੰਹ ਨੂੰ ਖੂਨ ਲੱਗਣ ਵਾਲੀ ਹੋ ਗਈ ਸੀ। ਇਹ ਬੀਬੀ ਅੱਗੇ ਵੀ ਇੱਕ ਦੋ ਵਾਰੀ ਅਨੰਦਪੁਰ ਸਾਹਿਬ ਗੁਰੂ ਦੇ ਦਰਬਾਰ ਆ ਕੇ ਤਿਆਰ ਬਰ ਤਿਆਰ ਹੋਣ ਦੀਆਂ ਗੱਲਾਂ ਸੁਣ ਚੁੱਕੀ ਸੀ। ਉਹ ਘਾਬਰੀ ਨਾ। ਉਸ ਦੇ ਹੱਥ ਵਿੱਚ ਸੋਨੇ ਦੀਆਂ ਚੂੜੀਆਂ ਸਨ। ਉਸ ਨੇ ਆਉਂਦੇ ਹੀ ਚੂੜੀਆਂ ਲਾਹ ਕੇ ਉਹਨਾਂ ਦੇ ਅੱਗੇ ਸੁੱਟ ਦਿੱਤੀਆਂ ਤੇ ਹੱਥ ਵਿੱਚ ਫੜੀ 3 ਫੁੱਟੀ ਤੇਗ ਮਿਆਨ ਵਿੱਚੋਂ ਖਿੱਚ ਲਈ। ਇੱਕ ਨੇ ਅੱਗੇ ਵਧ ਕੇ ਨਿਉ ਕੇ ਉਹਨਾਂ ਚੂੜੀਆਂ ਨੂੰ ਫੜਨਾ ਚਾਹਿਆ ਤਾਂ ਅੱਖ ਦੇ ਫੋਰ ਵਿੱਚ ਤਿੱਖੀ ਤੇਗ ਤੇ ਇੱਕ ਹੀ ਵਾਰ ਨਾਲ ਬੀਬੀ ਨੇ ਉਸ ਦਾ ਸਿਰ ਧੜ ਨਾਲੋਂ ਜੁਦਾ ਕਰ ਦਿੱਤਾ। ਇਹ ਵੇਖ ਕੇ ਬਾਕੀ ਦੇ ਤਿੰਨੇ, ਜੋ ਮੁੱਠੀ ਦਾ ਮਾਲ ਸਮਝਣ ਵਾਂਗ ਅੱਗੇ ਵਧ ਰਹੇ ਸਨ, ਘਬਰਾ ਕੇ ਰੁਕ ਗਏ। ਪਰ ਸਾਥੀ ਦੀ ਮੌਤ ਦਾ ਬਦਲਾ ਲੈਣ ਲਈ ਉਹਨਾਂ ਤਿੰਨਾਂ ਨੇ ਹੀ ਤਲਵਾਰਾਂ ਖਿੱਚ ਲਈਆਂ। ਪਰ ਦੀਪ ਕੌਰ ਨੇ ਵੀ ਇਸ ਸਮੇਂ ਫੁਰਤੀ ਦੀ ਕਮਾਲ ਕਰ ਦਿੱਤੀ। ਉਸੇ ਲਹੂ ਲਿਬੜੀ ਤਲਵਾਰ ਨਾਲ ਤਲਵਾਰਾਂ ਕੱਢੀਆਂ ਤੇ ਹੀ ਪੈ ਦੂਰ ਤੇ ਪੈ ਦੋ ਵਾਰ ਕੀਤੇ ਤੇ ਇੱਕ ਦੀ ਬਾਂਹ ਤੇ ਇੱਕ ਦੀ ਲੱਤ ਕੱਟ ਕੇ ਉਹਨਾਂ ਨੂੰ ਧਰਤੀ ਤੇ ਲਟਾ ਦਿੱਤਾ। ਪਰ ਚੌਥਾ ਤਾਂ ਹੁਣ ਡਰ ਕੇ ਬਚ ਕੇ ਨੱਸਣਾ ਚਾਹੁੰਦਾ ਸੀ ਕਿ ਬੀਬੀ ਨੇ ਭੱਜਣ ਲੱਗੇ ਦੇ ਵੱਖੀ ਵਿੱਚ ਕਿਰਪਾਨ ਚੋਭ ਦਿੱਤੀ ਤੇ ਉਸ ਨੂੰ ਵੀ ਪਾਰ ਬੁਲਾ ਦਿੱਤਾ। ਜਿਸ ਦੀ ਲੱਤ ਬਿਲਕੁਲ ਕੱਟੀ ਗਈ ਸੀ, ਉਹ ਵੀ ਤੜਪ ਤੜਪ ਕੇ ਮਰ ਗਿਆ ਤੇ ਬਾਂਹ ਵਾਲੇ ਨੂੰ ਬੀਬੀ ਨੇ ਹੋਰ ਨਾ ਤੜਪਣ ਦਿੱਤਾ ਤੇ ਉਸ ਦੀ ਵੱਖੀ ਵਿੱਚ ਵੀ ਤਲਵਾਰ ਮਾਰ ਕੇ ਉਸ ਨੂੰ ਖਤਮ ਕਰ ਦਿੱਤਾ। ਸੋ ਇਸ ਤਰ੍ਹਾਂ ਦੀਆਂ ਦਲੇਰੀ ਨਾਲ ਮੁਕਾਬਲੇ ਕਰਨ ਦੀਆਂ ਖਬਰਾਂ ਵੀ ਸ੍ਰੀ ਅਨੰਦਪੁਰ ਸਾਹਿਬ ਪੁੱਜਣ ਲੱਗੀਆਂ ਤਾਂ ਸ੍ਰੀ ਦਸ਼ਮੇਸ਼ ਜੀ ਐਸੇ ਹਰ ਬਹਾਦਰ ਦਾ ਸੰਗਤਾਂ ਦੇ ਇਕੱਠ ਵਿੱਚ ਸਨਮਾਨ ਕਰਦੇ ਤੇ ਉਸ ਵਾਂਗਰ ਹੋਣ ਦਾ ਵੀ, ਬਹਾਦਰ ਬਣਨ ਦਾ ਵੀ ਸਭ ਨੂੰ ਪ੍ਰੇਰਨਾ ਦਿੰਦੇ। ਤੇ ਸਾਧ ਸੰਗਤ ਜੀ, ਇਹ ਸੀ ਗੁਰੂ ਮਹਾਰਾਜ ਦੀਆਂ ਜੋ ਸਿੱਖਿਆਵਾਂ ਸਨ। ਉਹਨਾਂ ਨੇ ਸ੍ਰੀ ਅਨੰਦਪੁਰ ਸਾਹਿਬ ਆ ਕੇ ਹਰ ਇੱਕ ਸਿੱਖ ਨੂੰ ਸਿੱਖਿਆਵਾਂ ਦਿੱਤੀਆਂ। ਉਹਨਾਂ ਵਾਸਤੇ ਉੱਚ ਕੋਟੀ ਦੇ ਜੋ ਪੰਡਤ ਸਨ, ਉਹ ਵੀ ਉਹਨਾਂ ਨੇ ਰੱਖੇ। ਤੇ ਜੋ ਮੈਂ ਤੁਹਾਡੇ ਨਾਲ ਜ਼ਿਕਰ ਕੀਤਾ ਸਿੱਖਿਆ ਦਾ, ਉਹਦੇ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ। ਅਸੀਂ ਇੰਨੇ ਗਿਆਨੀ ਨਹੀਂ ਹਾਂ। ਮਹਾਰਾਜ ਨੇ ਜਿੰਨਾ ਕੁ ਸਾਨੂੰ ਬਖਸ਼ਿਆ ਸੀ, ਤੁਹਾਡੇ ਨਾਲ ਉਸ ਦਾ ਜ਼ਿਕਰ ਕੀਤਾ। ਅੱਗੇ ਆਉਣ ਵਾਲੇ ਦੇ ਵਿੱਚ ਮੈਂ ਤੁਹਾਡੇ ਨਾਲ ਭਾਈ ਨੰਦ ਲਾਲ ਜੀ ਦਾ ਵੀ, ਜੋ ਗੁਰੂ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਕਵੀ ਸਨ, ਉਹਨਾਂ ਦਾ ਵੀ ਜ਼ਿਕਰ ਕਰਾਂਗਾ। ਤੇ ਬਣੇ ਰਹਿਣਾ ਮੇਰੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।